ਉਹ ਤੁਹਾਨੂੰ ਸ਼ਰਮ ਜੁਰਮ ਹੈ?
नहीं सर।
ਤੈਅ ਬਾਜ਼ਾਰ ਵਾਲੀ ਆਉਂਦੇ ਨੇ, ਤੁਹਾਨੂੰ ਵਾਰਨਿੰਗ ਦੇ ਕੇ ਜਾਂਦਾ, ਤੁਸੀਂ ਫੇਰ ਆ ਜਾਂਦੇ ਹੋ।
नहीं, मैं साइड में घूम फिर के काम करना सर, घूम फिर के करना।
ਹੈਂ? ਉਹ ਫਿਰ ਕੀ ਕਰਨਾ? ਕਿੰਨਾ ਘੁੰਮਦਾ ਹੁੰਦਾ?
हाँ जी, पूरे दिन पूरे दिहाड़ी।
ਪੂਰੇ ਦਿਹਾੜੀ?
हाँ जी।
ਤੈਅ ਬਾਜ਼ਾਰੀ ਵਾਲੇ ਕਾਰਪੋਰੇਸ਼ਨ ਨਗਰ ਨਿਗਮ ਆਉਂਦੀ ਆ, ਤੁਹਾਡੇ ਟੇਬਲ ਚੁਕਾਉਂਦੀ ਆ, ਜਦੋਂ ਉਹ ਉੱਥੇ ਤੱਕ ਜਾਂਦੀ ਆ ਤੁਸੀਂ ਫੇਰ ਟੇਬਲ ਲਾ ਲੈਂਦੇ ਹੋ।
ਚੱਲਦਾ ਰਹਿੰਦਾ ਇੱਧਰ, ਚੱਲਦਾ ਹੀ ਰਹਿੰਦਾ ਇੱਧਰ, ਹੁਣ ਕੀ ਕਰੀਏ?
ਹਾਂਜੀ,
ਹਾਂਜੀ।
ਮੰਜੇ ਬਾਹਰ ਲਾਏ ਆ,
ਮੰਜਾ ਢਿੱਡ ਲਈ ਲਾਇਆ।
ਢਿੱਡ ਤੇ ਥੋੜੀ ਮੰਜਾ ਲੱਗਣਾ।
ਲੈ ਮੰਜੇ ਤੇ ਤਾਂ ਢਿੱਡ ਲੱਗਿਆ ਤਾਂ ਹੀ ਮੰਜਾ ਲੱਗਿਆ, ਢਿੱਡ ਨਾਲ ਲੱਗਦਾ ਮੰਜਾ ਨੀ ਲੱਗਦਾ।
ਉਹ ਵਿਚਾਲੇ ਲੈ ਬੇਟਾ, ਕੀ ਹੋ ਗਿਆ? ਪੈਸੇ ਤਾਂ ਤੂੰ ਇਕੱਠੇ ਕਰਦਾ ਫਿਰਦਾ ਹੈਂ? ਪੈਸੇ ਤਾਂ ਤੂੰ ਇਕੱਠੇ ਕਰਦਾ ਫਿਰਦਾ। ਕਿਹਦੀ ਆ? ਹੈ ਕਿਹਦੀ ਆ?
ਉਹ ਮੁੰਡਾ ਗਿਆ ਰੋਟੀ ਖਾਣ ਭਾਈ।
ਤੇ ਤੈਨੂੰ ਇੱਥੇ ਖੜਾ ਕਰ ਗਿਆ ਉਹ?
ਆਹੋ, ਰੋਟੀ ਖਾਣ ਗਿਆ।
ਮੇਰੀ ਨੇ, ਮੁੰਡਾ ਗਿਆ ਮੈਂ ਲਾਈ।
ਬੜੀ ਤਾਂ ਤੂੰ ਕਰਦਾ।
ਉਹ ਨਹੀਂ ਬਾਊ
ਅੱਛਾ, ਹੈ ਕਿਹਦੀ ਆ? ਸਾਰੇ ਕਹਿੰਦੇ ਮੇਰੀ ਨਹੀਂ, ਮੇਰੀ ਨਹੀਂ।
ਮੁੰਡਾ ਗਿਆ।
ਇਹ ਤੂੰ ਠੇਕੇ ਤੇ ਤਾਂ ਨੀ ਲਿਆ ਹੋਈ ਹੈ?
ਨਹੀਂ ਨਹੀਂ ਨਹੀਂ।
ਸੋ ਆਹ ਦੇਖੋ ਹੁਣ ਦਸਤਾ ਦੇਖੋ ਕਿੰਨਾ ਸੋਹਣਾ ਲੱਗਦਾ, ਖਾਲੀ ਹੋਇਆ ਨਾ ਥੋੜਾ ਜਿਹਾ, ਆਪਾਂ ਥੋੜਾ ਜਿਹਾ ਖਾਲੀ ਕਰਾਇਆ। ਜਿਹੜੇ ਲੋਕ ਨੇ, ਆਮ ਲੋਕ, ਉਹਨਾਂ ਦੇ ਕੰਨੀ ਜੂੰ ਨਹੀਂ ਸਰਕਦੀ, ਕਿਉਂਕਿ ਇੱਥੇ ਤਹਿ ਬਜ਼ਾਰੀ ਵਾਲੇ ਹੋਣ ਚਾਹੇ ਟ੍ਰੈਫਿਕ ਵਾਲੇ ਹੋਣ, ਆਉਂਦੇ ਨੇ, ਕਾਰਵਾਈ ਕਰਦੇ ਨੇ, ਪਰ ਇਹਨਾਂ ਦਾ ਪਰਨਾਲਾ ਉੱਥੇ ਦਾ ਉੱਥੇ। ਅਸੀਂ ਖੜੇ ਆ ਟ੍ਰੈਫਿਕ ਬਾਜ਼ਾਰ 'ਚ। ਮੈਂ ਟ੍ਰੈਫਿਕ ਬਾਜ਼ਾਰ ਕਿਉਂ ਕਹਿ ਰਿਹਾ? ਕਿਉਂਕਿ ਇੱਥੇ ਸਿਰਫ ਤੁਹਾਨੂੰ ਟ੍ਰੈਫਿਕ ਹੀ ਟ੍ਰੈਫਿਕ ਦਿਖੂਗਾ। ਹੈਗਾ ਚੌੜਾ ਬਾਜ਼ਾਰ ਆ, ਪਰ ਮੈਂ ਇਹਨੂੰ ਟ੍ਰੈਫਿਕ ਬਾਜ਼ਾਰ ਦਾ ਨਾਂ ਦੂੰਗਾ। ਪਰ ਇਹਨਾਂ ਦੇ ਕੰਨੀ ਜੂੰ ਨਹੀਂ ਸਰਕਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਲਾਈਨ ਦੇ ਅੰਦਰ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਸਮਝਣ ਦੀ ਲੋੜ ਪਾ। ਭਾਜੀ, ਭਾਜੀ ਕੰਮ ਕਰਦੇ ਹੋ ਇੱਥੇ?
ਹਾਂਜੀ, ਨਹੀਂ, ਕੰਮ ਕਰਦੇ ਹਾਂ।
ਆਪ- ਆਪਣੀ ਆ? ਇੱਥੇ ਪੁਲਿਸ ਆਉਂਦੀ ਆ, ਤਹਿ ਬਜ਼ਾਰੀ ਵਾਲੇ ਕਾਰਪੋਰੇਸ਼ਨ ਨਗਰ ਨਿਗਮ ਆਉਂਦੀ ਆ, ਤੁਹਾਡੇ ਟੇਬਲ ਚੁਕਾਉਂਦੀ ਆ, ਜਦੋਂ ਉਹ ਉੱਥੇ ਤੱਕ ਜਾਂਦੀ ਆ ਤੁਸੀਂ ਫੇਰ ਟੇਬਲ ਲਾ ਲੈਂਦੇ ਹੋ।
ਚੱਲਦਾ ਰਹਿੰਦਾ ਇੱਧਰ, ਚੱਲਦਾ ਹੀ ਰਹਿੰਦਾ ਇੱਧਰ, ਹੁਣ ਕੀ ਕਰੀਏ?
ਹਾਂਜੀ, ਨਹੀਂ ਚੱਲਦਾ ਕਿਉਂ ਰਹਿੰਦਾ? ਡਰ ਹੈ ਨਹੀਂ ਕਿਸੇ ਦਾ?
ਡਰ ਹੈਗਾ, ਡਰ ਕਿਉਂ ਨਹੀਂ ਹੈਗਾ?
ਹੈਂ? ਜੇ ਡਰ ਹੁੰਦਾ ਫਿਰ ਇਹ ਟੇਬਲ ਨਾ ਲੱਗਦੇ।
ਡਰ ਹੈਗਾ ਜੀ। ਚਲੋ ਠੀਕ ਹੈ।
ਹਾਂਜੀ, ਇੱਦਾਂ ਹੀ ਰਹਿਣਗੇ
ਨਹੀਂ ਨਹੀਂ, ਪਿੱਛੇ ਹੋ ਗਏ।
ਕਦੋਂ? ਇਹ ਕਦੋਂ ਹੋਣਗੇ?
ਹਾਂਜੀ।
ਮੰਜੇ ਬਾਹਰ ਲਾਏ ਆ,
ਮੰਜਾ ਢਿੱਡ ਲਈ ਲਾਇਆ।
ਢਿੱਡ ਤੇ ਥੋੜੀ ਮੰਜਾ ਲੱਗਣਾ।
ਲੈ ਮੰਜੇ ਤੇ ਤਾਂ ਢਿੱਡ ਲੱਗਿਆ ਤਾਂ ਹੀ ਮੰਜਾ ਲੱਗਿਆ, ਢਿੱਡ ਨਾਲ ਲੱਗਦਾ ਮੰਜਾ ਨੀ ਲੱਗਦਾ।
ਢਿੱਡ ਤਾਂ ਸਾਰੇ ਲੱਗੇ, ਮੇਰੇ ਨਹੀਂ ਮੰਜਾ ਲੱਗਿਆ।
ਨਹੀਂ ਨਹੀਂ ਨਹੀਂ, ਤੁਸੀਂ ਆਪਣਾ ਕੰਮ ਤਾਂ ਕਰ ਰਹੇ ਹੋ ਨਾ।
ਕੰਮ ਤਾਂ ਅੰਦਰ ਬਹਿ ਕੇ ਵੀ ਹੋ ਸਕਦਾ।
ਨਾ ਨਾ ਨਾ, ਹੋਰ।
ਇੱਥੇ ਮ- ਮੇਰੀ ਗੱਲ ਸੁਣੋ, ਇੱਥੇ ਤੁਸੀਂ ਮੰਜਾ ਲਾਤਾ, ਮੈਂ ਤੁਹਾਡੇ ਕੋਲ ਸਮਾਨ ਲੈਣ ਆਇਆ, ਮੈਂ ਆਪਣੀ ਗੱਡੀ ਕਿੱਥੇ ਖੜੀ ਕਰੂੰ?
ਹਾਂਜੀ, ਠੀਕ ਹੈ, ਠੀਕ ਹੈ। ਹੈਂ, ਗੱਡੀ ਪਾਰਕਿੰਗ 'ਚ ਲਾਓ। ਇਹ ਗੱਡੀ ਗੱਡੀ ਥੋੜ੍ਹੀ ਇੱਥੇ ਖੜੀ ਕਰੋਗੇ, ਗੱਡੀ ਪਾਰਕਿੰਗ ਹੈਗੀ ਹੈ।
ਸਕੂਟਰ ਕਿੱਥੇ ਖ- ਸਕੂਟਰ ਕਿੱਥੇ ਖੜਾ ਕਰੂੰਗਾ?
ਸਕੂਟਰ ਦੀ ਜਗ੍ਹਾ ਦੇ ਦਿੰਦੇ ਅਸੀਂ, ਅਸੀਂ ਦੇ ਦਿੰਦੇ ਆ।
ਕਿਵੇਂ ਦੋਗੇ ਮੈਨੂੰ? ਦੋ ਮੈਨੂੰ ਦੋ ਕੇ ਦਿਖਾਓ।
ਸਾਡਾ ਦਿਲ ਬਹੁਤ, ਸਕੂਟਰ ਲੈ ਕੇ ਆਓ, ਸਕੂਟਰ ਲੈ ਕੇ ਆਓ, ਮੈਂ ਮੈਂ ਲਵਾ ਦਾਂਗਾ, ਇੱਥੇ ਲਵਾ ਦਾਂਗਾ, ਜਿੱਥੇ ਮਰਜ਼ੀ ਲਵਾਵਾਂ, ਸਕੂਟਰ ਲਵਾ ਦਾਂਗਾ।
ਹਾਂ, ਮੈਨੂੰ ਦੱਸੋ ਕਿੱਥੇ ਲਾਉਂਗੇ, ਕਿੱਥੇ ਲਾਉਂਗੇ? ਲੈ, ਤੁਹਾਨੂੰ ਪਤਾ ਸ਼ਹੀਦੀ ਦਿਹਾੜਾ ਆ ਰਿਹਾ?
ਹਾਂਜੀ ਹਾਂਜੀ ਹਾਂਜੀ।
ਸ਼ਹੀਦੀ ਦਿਹਾੜਾ ਆ ਰਿਹਾ, ਪਤਾ ਕਿਸ ਚੀਜ਼ ਦਾ?
ਉਹ ਜਿਹੜੇ ਦਿੱਲੀ ਦਿੱਲੀ ਕਰਕੇ ਗੱਲ ਕਰ ਰਹੇ ਹੋ? ਹਾਂ, ਸ਼ੀਰੀ ਦਾ ਕੀ ਮਤਲਬ?
ਸ਼ਹੀਦੀ ਸ਼ਹੀਦੀ ਦਿਹਾੜਾ ਆ ਰਿਹਾ, ਨਗਰ ਕੀਰਤਨ ਆ ਰਿਹਾ।
ਉਹ ਜਦੋਂ ਆਊਗਾ, ਨਿਕਲ ਤਾਂ ਗਿਆ ਹਲੇ ਪਰ ਤਿੰਨ ਚਾਰ ਦਿਨ ਪਹਿਲਾਂ, ਹਲੇ ਦੋ ਤਿੰਨ ਦਿਨ ਪਹਿਲਾਂ ਨਿਕਲ ਕੇ ਤੇ ਗਿਆ।
ਹੂੰ
ਉਹ ਸ਼ਹੀਦੀ ਦੇਣ ਆਣੇ ਆ।
ਆਹੋ ਆਹੋ, ਤੇਈ ਤੋਂ ਕਿੰਨਾ?
ਤੇ ਤੇਈ ਤੇਈ ਤਰੀਕ ਦਾ ਤੇਈ ਤਰੀਕ ਤਾਂ ਹੈ ਹੀ ਨਹੀਂ, ਆਈ ਨਹੀਂ ਹਲੇ।
ਤੇਈ, ਚੌਵੀ, ਪੱਚੀ, ਹਾਂ ਤੇਈ ਹਲੇ ਆਣੀ ਆ ਨਾ।
ਹਾਂ, ਨਾਲੇ ਕਹਿੰਦੇ ਨਿਕਲ ਗਏ।
ਹਾਂ, ਇਹ ਕੱਲ ਪਰਸੋਂ ਵੀ ਨਿਕਲਿਆ ਬੋਈ, ਕੀ ਹੋਇਆ?
ਹੂੰ
ਸ਼ਹੀਦੀ ਦਿਹਾੜਾ ਜਿਹੜਾ ਕਿੱਥੋਂ ਆਇਆ ਸੀ? ਪਟਨਾ ਤੋਂ ਆਏ ਸੀਗੇ, ਪਟਨਾ ਤੋਂ ਇੱਧਰ ਵਾਪਸ ਗਏ, ਇੱਧਰ ਨੂੰ ਅੰਮ੍ਰਿਤਸਰ ਆਏ ਸੀਗੇ, ਫਿਰ ਵਾਪਸ ਗਏ ਆ।
ਹੂੰ ਹੂੰ ਅੱਛਾ, ਤੈ ਤੈ ਬਜ਼ਾਰੀ ਵਾਲੇ ਆਉਂਦੇ ਨੇ, ਠੀਕ ਆ, ਆਪਣੀ ਕਾਰਵਾਈ ਕਰਦੇ ਨੇ, ਮੰਜੇ ਚੱਕਦੇ ਨੇ।
ਹਾਂਜੀ ਹਾਂਜੀ,
ਤੁਸੀਂ ਮੰਜੇ ਚੱਕ ਕੇ ਬਾਹਰ ਅੰਦਰ ਕਰ ਲੈਂਦੇ ਹੋ, ਹਨਾ?
ਬਸ ਏਦਾਂ ਹੀ ਆ ਜੀ।
ਹਨਾ,
ਲੈ ਵੀ ਜਾਂਦੇ ਚੱਕ ਕੇ, ਫਿਰ ਫਿਰ ਰੋਜ਼ਾਨਾ ਭਰ ਕੇ ਆਈਦਾ।
ਤੁਸੀਂ ਫੇਰ ਤੁਸੀਂ ਫੇਰ ਲਾ ਲੈਂਦੇ ਹੋ। ਕਿੰਨਾ ਰੋਜ਼ਾਨਾ?
ਪਰ ਇਹ ਨਹੀਂ ਪਤਾ ਰੋਜ਼ਾਨਾ ਜੋ ਵੀ ਚੱਲਦਾ ਹੀ ਰਹਿੰਦਾ।
ਇਹ ਤਾਂ ਪਤਾ ਹੋਊਗਾ ਤੁਹਾਨੂੰ
ਉਹ ਨਹੀਂ, ਰੋਜ਼ਾਨਾ ਚੱਲਦਾ ਰਹਿੰਦਾ ਭੋਜਨ ਕੀ ਕਰੀਏ।
ਕਿੰਨਾ ਚੱਲਦਾ ਰਹਿੰਦਾ। ਅੱਛਾ ਅੱਛਾ ਅੱਛਾ, ਮਹੀਨੇ ਚ ਕਿੰਨੀ ਵਾਰ ਆ ਜਾਂਦੇ ਆ?
ਉਹ ਬੋਈ ਆਉਂਦੇ ਰਹਿੰਦੇ ਆ ਵੈਸੇ, ਪਤਾ ਨਹੀਂ ਕੀ ਕਰੀਏ ਉਹਨੂੰ,
ਹਰੇਕ ਵਾਰ ਰੋਜ਼ਾਨਾ ਭਰ ਦਈਦਾ। ਹੂੰ
ਚੱਲਦੇ ਰਹਿੰਦੇ ਆ।
ਤੁਸੀਂ ਉਹਨਾਂ ਦਾ ਕਮਾਉਂਦੇ ਨੇ ਜਿਹਨਾਂ ਦੇ ਰੋਜ਼ਾਨਾ ਦੇਈ ਜਾਂਦੇ ਹੋ।
ਬਸ ਅਸੀਂ ਕਰੀਏ ਕੀ ਉਹਨੂੰ? ਰੇੜ ਢਿੱਡ ਦਾ ਰੋਟੀ ਤਾਂ ਖਾਣੀ ਖਾਣੀ ਆ।
ਮੰਜਾ ਹੋਰ ਛੋਟਾ ਲਾ ਲਓ,
ਗੱਡੀ ਚੱਲਦਾ ਬੋਈ, ਪੰਜ ਛੇ ਫੁੱਟ ਦਾ ਮੰਜਾ ਚੱਲਦਾ
ਮੰਜਾ ਸਮਾਨ ਤਾਂ ਹੋਰ ਛੋਟਾ ਰੱਖ ਲਓ, ਛੋਟਾ ਰੱਖ ਲਓ,
ਹੈ। ਉਹ ਬੋਈ ਕਿੰਨਾ ਛੋਟਾ ਰੱਖ ਲਈਏ? ਜੇ ਛੋਟਾ ਲੈ ਗਾਹਕ ਆਉਂਦੇ ਨਹੀਂ ਹੈਗੇ।
ਇਕੱਠਾ ਕਰਕੇ ਰੱਖ ਲਓ।
ਆਹ ਦੇਖੋ ਲੋਕਾਂ ਨੇ ਕਿੰਨਾ ਖਲੇਰੇ ਪਾਏ ਆ,
ਉਹ ਤਾਂ ਚਲੋ ਸਾਰਿਆਂ ਨੇ ਸਾਰਿਆਂ ਦੀ ਕਰਾਂਗੇ, ਸਾਰਿਆਂ ਦੀ ਕਰਾਂਗੇ, ਤੁਹਾਡੇ ਇਕੱਲੇ ਦੀ ਥੋੜੀ ਕਰਾਂਗੇ, ਸਾਰਿਆਂ ਦੀ ਕਰਾਂਗੇ ਆਪਾਂ।
ਸਾਰੇ ਬਾਜ਼ਾਰ ਦੀ ਹੈ।
ਇਹ ਤਸਵੀਰਾਂ ਨੇ ਜਿੱਥੇ ਤਹਿ ਬਜ਼ਾਰੀ ਆਉਂਦੀ ਆ, ਕਾਰਵਾਈ ਕਰਦੀ ਆ, ਤਹਿ ਬਜ਼ਾਰੀ ਦਸ ਫੁੱਟ ਨਹੀਂ ਜਾਂਦੀ ਤੇ ਮੰਜੇ ਦੁਬਾਰਾ ਲੱਗ ਜਾਂਦੇ ਆ, ਇਹ ਚੀਜ਼ਾਂ ਦੁਬਾਰਾ ਲੱਗ ਜਾਂਦੀਆਂ ਨੇ। ਆਪਾਂ ਗੱਲ ਕਰਾਂਗੇ ਅੱਗੇ। ਆ ਜਿਹੜਾ ਮੁੰਡਾ ਖੜਾ ਆ, ਸੜਕ ਆਪਣੀ ਆ?
ਨਹੀਂ ਨਹੀਂ,
ਹੂੰ ਕਿਹਦੀ ਆ?
ਆਪਣੀ ਨਹੀਂ,
ਕਿਹਦੀ ਆ? ਕਿਹਦੀ ਆ?
ਕੋਈ ਗੱਲ ਨਹੀਂ ਭਾਈ,
ਹੈ ਕਿਹਦੀ ਆ ਦਾਤਾ ਇਹ?
ਆਪਣੀ।
ਹੈ
ਦੇਖੋ ਜੀ,
ਕੀ ਦਾਤਾ ਦੇ?
ਕੋਈ ਗੱਲ ਨਹੀਂ ਭਾਈ।
ਉਹ ਦਾਤਾ ਕਿਹਦੀ ਆ?
ਦੇਖਿਓ ਬਿੱਲੇ ਭਾਈ,
ਬਰਾਬਰ ਲਾਈ ਬੈਠਾ ਹੈ। ਆ ਆ ਕਰ ਗਿਆ, ਇਹ ਵਿਚਾਲੇ ਲਈ ਬੈਠਾ, ਕੀ ਗੱਲ ਹੈ? ਉਹ ਵਿਚਾਲੇ ਲਈ ਬੈਠਾ, ਕੀ ਹੋ ਗਿਆ? ਪੈਸੇ ਤਾਂ ਤੂੰ ਇਕੱਠੇ ਕਰਦਾ ਫਿਰਦਾ ਹੈ, ਪੈਸੇ ਤਾਂ ਤੂੰ ਇਕੱਠੇ ਕਰਦਾ ਫਿਰਦਾ। ਕਿਹਦੀ ਆ? ਹੈ ਕਿਹਦੀ ਆ?
ਉਹ ਮੁੰਡਾ ਗਿਆ ਰੋਟੀ ਖਾਣ ਭਾਈ।
ਤੇ ਤੈਨੂੰ ਇੱਥੇ ਖੜਾ ਕਰ ਗਿਆ ਉਹ।
ਆਹ ਉਹ ਰੋਟੀ ਖਾਣ ਗਿਆ ਆ।
ਛੇ ਤਾਂ ਵੱਜ ਗਏ, ਛੇ ਕਿਹੜੀ ਰੋਟੀ ਹੋ ਗਈ ਛੇ ਵਜੇ?
ਆਹ ਜਰਾਬਾਂ ਵੇਚਦਾ ਭਰਾ ਮੈਂ ਤੇ।
ਜਰਾਬਾਂ ਵੇਚਦਾ ਤੂੰ, ਫਿਰ ਦੇਰੀ ਹੋ ਗਈ ਨਾ ਵਿੱਚ। ਇਹ ਵਿਚਾਲੇ ਲਾਈਏ, ਕੀ ਗੱਲ ਹੈ? ਉਹ ਤੈਬ ਜੀ ਵਾਲੀ ਆਏ ਸੀਗੇ, ਆਏ ਸੀਗੇ, ਵਾਰਨਿੰਗ ਵਾਰਨਿੰਗ ਨਹੀਂ ਦੇ ਕੇ ਗਏ।
ਅੰਦਰ ਹੀ ਲੈ ਕੇ ਚੱਲਾ ਭਰਾਵਾ।
ਕਿੱਥੇ ਲੈ ਕੇ ਚੱਲੇ?
ਕਿੱਥੇ ਲੈ ਕੇ ਚੱਲੇ? ਆਪਣੀ ਆ? ਆਪਣੀ ਆ?
ਮੇਰੀ ਕੀ ਲੱਗਦੀ ਹੈ?
ਲੱਗਦੀ ਤਾਂ ਕੀ ਹੋਣੀ ਆ? ਮੈਂ ਰੇਹੜੀ ਅੱਛਾ, ਦੁਕਾਨ ਸਮਾਨ ਬਾਹਰ ਲਾਇਆ ਹੋਇਆ।
ਮੈਂ ਦੁਕਾਨ ਆਪਣੀ ਆਪਣੀ ਨਹੀਂ ਹੈਗੀ ਨਾ।
ਇਹ ਤਿੰਨ ਸੌ ਲਗਾਇਆ।
ਓਕੇ ਆ।
ਇਹ ਨਹੀਂ ਤੁਸੀਂ ਕਹਿੰਦੇ, ਤੁਹਾਨੂੰ ਟੈਬ ਜਰ ਲਈ ਆਉਂਦੇ ਨੇ, ਕਹਿੰਦੇ ਨਹੀਂ ਤੁਹਾਨੂੰ ਵੀ ਅੰਦਰ ਕਰੋ?
ਆਪਾਂ ਨੂੰ ਕੀ ਲੋੜ ਆ ਭਾਈ, ਕਿਹਨਾਂ ਦੇ ਮਾਲਕ ਆ ਉਹਨਾਂ ਨੂੰ ਕਹੋ, ਆਪਾਂ ਥੋੜੀ ਕਵਾਂਗੇ।
ਹੂੰ
ਆਪਾਂ ਤਿੰਨ ਸੌ ਰੁਪਏ ਦਿਹਾੜੀ ਦੇ ਕੰਮ ਆ, ਤੁਸੀਂ ਦੋਗੇ ਆਪਾਂ ਤੁਹਾਡੇ ਕੋਲ ਆ ਜਾਂਗੇ।
ਹੂੰ ਹੂੰ ਮਿਹਨਤ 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 ਵਾਲਾ ਕੰਮ ਹੈ, ਮਿਹਨਤ ਕਰਨੀ ਹੈ।
ਮੈਂ ਕੰਮ ਕਰ ਲੈਣ ਲਾ, ਮਿਹਨਤ ਕਰਨੀ ਆਪਾਂ। ਹਾਂਜੀ, ਹੱਕ ਦੀ ਚੋਰੀਆਂ ਸ਼ਾਰੀਆਂ ਨਹੀਂ ਕਰ ਰਹੇ, ਮਿਹਨਤ ਕਰ ਰਹੇ ਆ।
ਹੂੰ
ਹਾਂਜੀ, ਭਾਵੇਂ ਉੱਥੇ ਕਰ ਲਈਏ ਭਾਵੇਂ ਇੱਥੇ ਕਰ ਲਈਏ।
ਮੇਰੀ ਨੇ ਮੁੰਡਾ ਗਿਆ ਮੈਂ ਲਾਈ।
ਫੜੀ ਤਾਂ ਤੂੰ ਕਰਦਾ।
ਉਹ ਨਹੀਂ ਬਾਊ
ਅੱਛਾ, ਹੈ ਕਿਹਦੀ ਆ? ਸਾਰੇ ਕਹਿੰਦੇ ਮੇਰੀ ਨਹੀਂ, ਮੇਰੀ ਨਹੀਂ।
ਮੁੰਡਾ ਵੇ।
ਇਹ ਤੂੰ ਠੇਕੇ ਤੇ ਤਾਂ ਨੀ ਲਿਆ ਹੋਈ ਹੈ?
ਨਹੀਂ ਨਹੀਂ ਨਹੀਂ,
ਤੂੰ ਕੱਲ ਵੀ ਖੜਾ ਸੀ ਇੱਥੇ ਹੀ,
ਮੈਂ ਤਾਂ ਭਾਈ ਖੜਦਾ ਹੀ ਨਹੀਂ, ਮੈਨੂੰ ਤਾਂ ਇਹ ਚੀਜ਼ਾਂ ਪਤਾ ਵੀ ਨਹੀਂ।
ਤੂੰ ਕੱਲ ਵੀ ਸੀਗਾ ਰੇਹੜੀ ਤੇ ਸੀਗਾ ਯਾਰ।
ਨਹੀਂ ਨਹੀਂ।
ਸੋ ਦੇਖਤੇ ਦੇਖਦੇ ਜਿਹਨੂੰ ਪੁੱਛੋ ਉਹ ਕਹਿੰਦਾ ਮੇਰੀ ਨਹੀਂ, ਜਿਹਨੂੰ ਪੁੱਛੋ ਉਹ ਕਹਿੰਦਾ ਮੇਰੀ ਨਹੀਂ। ਫਿਰ ਇਹ ਰੇਹੜੀਆਂ ਹੈ ਕਿਹਦੀਆਂ ਨੇ? ਅੱਗੇ ਚੱਲਦੇ ਆ। ਉਹ ਦੇਖੋ, ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਆ ਗਏ ਅਸੀਂ, ਉਹ ਪਰੇ ਕਰ ਲਏ। ਜਦੋਂ ਅੱਛਾ ਜਦੋਂ ਅਸੀਂ ਚਲੇ ਜਾਣਾ, ਇਹਨਾਂ ਨੇ ਫਿਰ ਇੱਥੇ ਆ ਜਾਣਾ। ਮੈਂ ਕਹੂੰਗਾ ਦੇਖੋ ਆ ਅੱਗੇ ਅੱਗੇ ਵੀ ਲੱਗੇ ਹੋਈਆਂ ਨੇ। ਇਹ ਵਿਚਾਲੇ ਲਾਈ ਆ,
ਹਾਂਜੀ, ਵਿਚਾਲੇ ਕਿਤੇ ਲਾਈ ਸਾਈਡ ਤੇ ਮਾਲ ਸੜਕ ਰਹੇ ਵੀਰ ਜੀ।
ਵਿਚਾਲੇ ਲਾਈ ਆ ਹੈ, ਆ ਵਿਚਾਲੇ ਹੀ, ਹੋਰ ਕੀ ਆ?
ਮਾਲ ਸੜਕ,
ਸੜਕ ਤੇ ਹੀ ਆ ਇਹ, ਇਹ ਸੜਕ ਤੇ ਹੀ ਆ।
ਮਾਲ ਸੜਕ, ਮਾਲ ਸੜਕ, ਮਾਲ ਸੜਕ ਕਰ ਰਹੇ ਵੀਰ ਜੀ। ਮਤਲਬ ਆਪਾਂ ਘੁੰਮ ਫਿਰ ਕੇ ਕੰਮ ਕਰਦੇ, ਵਿਚਕਾਰ ਨਹੀਂ ਲਾਤੇ। ਗਾਹਕ ਆ ਗਿਆ ਫਿਰ ਖੜੇ ਜਾਂਦੇ ਤਾਂ ਹੁੰਦਾ ਨਹੀਂ, ਵਿਚਕਾਰ ਕੋਈ ਨਹੀਂ ਲੱਗਦੀ।
ਤੁਰਦੇ ਫਿਰਦੇ ਕਰਦਾ।
ਹਾਂ, ਤੁਰ ਫਿਰ ਕੇ
ਕਿ- ਕਿੱਥੋਂ ਕਿੱਥੇ ਜਾਣਾ ਹੁਣ?
ਇੱਥੋਂ ਲੈ ਕੇ ਚੌਂਕ, ਗਿਰਜਾਘਰ ਚੌਂਕ,
ਗਿਰਜਾ ਚੌਂਕ ਕਿੰਨੇ ਗੇੜਾ ਲਾ ਲੈਣਾ?
ਪੰਦਰਾਂ ਵੀਹ ਮਿੰਟ ਲੱਗ ਜਾਂਦੇ ਦਿਹਾੜੀ ਤੇ।
ਪੰਦਰਾਂ ਵੀਹ ਗੇੜਾ ਲਾ ਲੈਣਾ।
ਹਾਂਜੀ,
ਉੱਥੇ ਤਾਂ ਮੈਂ ਉੱਥੋਂ ਤਾਂ ਹੋਰ ਖੜੇ ਨੇ, ਉੱਥੇ ਗਾਹਕ ਨਹੀਂ ਆਉਣਾ ਤੇਰੇ ਕੋਲ। ਉਧਰ ਤਾਂ ਹੋਰ ਖੜੇ, ਉਧਰ ਗਾਹਕ ਨਹੀਂ ਆਉਣਾ ਹੈ।
ਕਿਉਂ ਨਹੀਂ ਆਣਾ ਗਾਹਕ? ਕਿਸਮਤ ਦੀ ਗੱਲ ਹੈਗੀ, ਜਿਹਦੀ ਕਿਸਮਤ ਹੈਗੀ ਮਿਲ ਜਾਣਾ, ਜਿਹਦੀ ਕਿਸਮਤ ਹੋਊਗਾ ਮਿਲ ਜਾਊਗਾ।
ਹੈ ਹੁਣ ਹੁਣ ਉੱਥੋਂ ਵਿਚਾਲੇ ਲਏਗਾ?
ਨਹੀਂ ਨਹੀਂ,
ਕਿੱਥੋਂ ਘੁੰਮਣ ਚੱਲੇ ਆ? ਕਿੱਥੇ ਘੁੰਮਣ ਚੱਲੇ ਆ?
ਜਾ ਰਹੇ ਚੌਂਕ ਤੋਂ ਜਾ ਰਹੇ ਹਾਂ,
ਚੌਂਕ ਚੱਲੇ ਆ? ਚੌਂਕ ਚ ਪਹਿਲੇ ਹੀ ਖੜੇ ਨੇ।
ਉਹ ਖੜੇ रहेंगे।
ਸੋ ਆਹ ਦੇਖੋ ਹੁਣ ਦਸਤਾ ਦੇਖੋ ਕਿੰਨਾ ਸੋਹਣਾ ਲੱਗਦਾ, ਖਾਲੀ ਹੋਇਆ ਨਾ ਥੋੜਾ ਜਿਹਾ, ਆਪਾਂ ਥੋੜਾ ਜਿਹਾ ਖਾਲੀ ਕਰਾਇਆ। ਆਹ ਲਾਈਨਾਂ ਆਹ ਦੇਖੋ ਅੰਦਰ ਲੱਗੀਆਂ ਹੋਈਆਂ ਨੇ। ਇਹ ਆ ਕਿਹਦੀ ਆ? ਇਹ ਉਹ ਜਰਾਬ ਕਿਹਦੀ ਆ? ਉਹ ਕਿੰਨੇ ਦੀ ਆ ਇਹ? ਇਹ ਬੰਦਾ ਲਵਾਰੇ ਛੱਡ ਗਿਆ। ਉਹ ਬਾਈ ਕਿਹਦੀ ਆ ਇਹ? ਉਹ ਪ੍ਰਮੋਦ ਆ ਜਾ। ਉਹ ਪ੍ਰਮੋਦ ਕੌਣ ਆ? ਉਹ ਪ੍ਰਮੋਦ ਕੌਣ ਆ? ਯਾਰ ਜਰਾਬ ਵਾਲਾ ਨਹੀਂ ਹੈਗਾ ਇੱਥੇ। ਆ ਆ ਲਵਾਰਾ ਛੱਡ ਗਿਆ, ਪਤਾ ਨਹੀਂ ਕਿਹਦੀ ਆ।
ਆ ਪ੍ਰਮੋਦ ਕੌਣ ਆ ਯਾਰ? ਪ੍ਰਮੋਦ ਕਿੱਥੇ ਆ? ਤੇਰਾ ਨਾਂ ਕੀ ਆ? ਪ੍ਰਮੋਦ? ਤੇਰਾ ਨਾਂ ਪ੍ਰਮੋਦ ਆ? ਆ ਫਿਰ ਫੜ ਲੈਣਾ ਹੈਗਾ। ਆ ਵਿਚਾਲੇ ਲਾਈਏ, ਕੀ ਗੱਲ? ਹਾਂ, ਵਿਚਾਲੇ ਲਾਈਏ। ਓਏ ਆਇਓ ਭਾਈ ਦਾ ਕਿੱਥੇ ਆ? ਓਏ ਉਰੇ ਆ ਯਾਰ, ਉਹ ਮੇਰੀ ਗੱਲ ਤਾਂ ਸੁਣ।
ਯਾਰ ਯਾਰ ਕਮਾਲ ਦੀ ਗੱਲ ਹੈ ਯਾਰ ਤੇਰੀ।
ਉਰੇ ਆ। ਉਹ ਭਾਈ ਦਾ ਕਿੱਥੇ ਆ?
ਤੇਰੀ
ਯਾਰ ਖੜਦਾ ਸੀ, ਮੇਰੀ ਮੇਰੀ ਗੱਲ ਤਾਂ ਸੁਣ। ਉਰੇ ਆ। ਉਹ ਵਿਚਾਲੇ ਕਾਹਤੋਂ ਲਈ ਆ?
ਘੁੰਮ ਫਿਰ ਕੇ ਵੇਚ ਰਹੇ, ਵਿਚਾਲੇ ਥੋੜੀ ਲਾਈ ਹੈ ਜੀ।
ਤੂੰ ਤਾਂ ਖੜਾ ਲੈ, ਬਾਹਰ ਛੱਡੀ ਹੋਈ ਆ।
ਬਾਤ
ਜੇ ਕਿ ਸਮਾਨ ਚੱਕ ਕੇ ਲੈ ਗਿਆ ਫੇਰ?
ਚਾਹ ਪੀਣ ਗਏ, ਚਾਹ।
ਚਾਹ ਕਿੱਥੇ ਪੀਤੀ ਹੈ ਤੇ ਕੱਪ ਇੱਧਰ ਹੈ ਨਹੀਂ।
ਚਾਹ ਲੈਣ ਗਏ।
ਹਾਂ, ਉਹ ਵਿਚਾਲੇ ਲਈ ਆ। ਉਹ ਤੈਨੂੰ ਡਰ ਨਹੀਂ ਲੱਗਦਾ?
ਲੱਗਦਾ ਕਿਉਂ ਨਹੀਂ?
ਫੇਰ ਫੇਰ ਤੂੰ ਵਿਚਾਲੇ ਜੇ ਸਮਾਨ ਚੱਕ ਕੇ ਲੈ ਗਿਆ ਕੋਈ। ਹੈਂ, ਕਿੱਥੇ ਲਾਣ ਲੈਣਾ? ਕਿੱਥੇ ਲੈ ਕੇ ਚੱਲੇ ਆ?
ਗਲੀ 'ਚ ਲੈ ਕੇ ਚੱਲਿਆ।
ਹੈਂ, ਗਲੀ ਵੀ ਰਸ਼ ਕਰੇਂਗਾ ਹੁਣ।
ਉਹ ਅੱਗੇ ਵੀ ਬੰਦਾ ਹੈਗਾ।
ਸੋ ਇਹ ਤਸਵੀਰਾਂ ਨੇ ਚੌੜੇ ਬਾਜ਼ਾਰ ਦੀਆਂ। ਕੋਈ ਰੇਹੜੀ ਖਾਲੀ ਛੱਡ ਜਾਂਦਾ, ਕੋਈ ਕਹਿੰਦਾ ਮੇਰੀ ਹੈ ਨਹੀਂ, ਕੋਈ ਕਹਿੰਦਾ ਮੈਂ ਚਾਹ ਪੀਣ ਚੱਲਿਆ। ਆਹ ਵੀ ਬਾਈ ਖੜਾ ਆਹ ਸਾਈਡ ਤੇ ਦੇਖੋ। ਬਾਊ ਗੇੜੇ ਕੱਢਦਾ, ਗੇੜੇ ਕੱਢਦਾ, ਗੇੜੇ
मैं सीधे जा रहा हूँ।
ਹੈਂ। ਇੱਥੇ ਖੜਾ, ਕੀ ਗੱਲ?
हाँ जी सर।
ਇੱਥੇ ਖੜਾ।
इतने खड़ा है ऐसे ही आगे जा रहा है।
ਹੈਂ, ਅੱਗੇ ਕਿੱਥੇ ਚੱਲੇ?
आगे घूम फिर के काम करना है सर।
ਤੁਮ ਫਿਰ ਕਿਉਂ ਚੱਲੇ?
हाँ जी, हाँ जी।
ਉਹ ਤੁਹਾਨੂੰ ਸ਼ਰਮ ਜੁਰਮ ਹੈ?
जी सर।
ਤੈਅ ਬਾਜ਼ਾਰ ਵਾਲੀ ਆਉਂਦੇ ਨੇ, ਤੁਹਾਨੂੰ ਵਾਰਨਿੰਗ ਦੇ ਕੇ ਜਾਂਦਾ, ਤੁਸੀਂ ਫੇਰ ਆ ਜਾਂਦੇ ਹੋ।
नहीं, मैं साइड में घूम फिर के काम करना सर।
ਹੈਂ,
घूम फिर के करना।
ਉਹ ਫਿਰ ਕੀ ਕਰਨਾ? ਕਿੰਨਾ ਘੁੰਮਦਾ ਹੁੰਦਾ?
हाँ जी, पूरे दिन पूरे दिहाड़ी।
ਪੂਰੇ ਦਿਹਾੜੀ?
हाँ जी।
ਕਿਤਨਾ ਕਮਾ ਲੈਤੇ?
हाँ जी, चार पाँच सौ रुपये जी।
ਚਾਰ ਪੰਜ ਬਸ
हाँ जी, बस।
ਘੁੰਮ ਫਿਰ ਕੇ ਚਾਰ ਪੰਜ ਸੌ ਤੋਂ ਕਮਾਉਣਾ, ਉਹ ਤੋਂ ਬਾਅਦ ਨਾ ਤੁਹਾਨੂੰ ਜੁਰਮਾਨਾ ਲਾ ਦਿੰਦੇ, ਤੁਸੀਂ ਫੇਰ ਆ ਜਾਣਾ।
हाँ जी सर। <laughs> कमाना तो है सर रोटी के लिए।
ਹੈਂ, ਉਹ ਸਾਈਡ ਦੁਕਾਨ ਦਕੂਨ ਲੈ ਲਾ ਕਿਤੇ।
नहीं, उतने पैसे कितने हैं?
ਲੈ ਬਥੇਰਾ ਕਮਾਉਣਾ ਯਾਰ ਤੂੰ, ਚਾਰ ਪੰਜ ਸੌ ਚਾਰ ਪੰਜ ਹਜ਼ਾਰ ਦੀ ਗੱਲ ਕਰ।
और हाँ जी।
ਸੋ ਇਹ ਤਸਵੀਰਾਂ ਨੇ ਅਸੀਂ ਜਰਾਬਾਂ ਦੀਆਂ ਸਪੈਸ਼ਲ ਇਸ ਲਈ ਦਿਖਾ ਰਹੇ ਹਾਂ, ਜਿਹੜੀ ਜਰਾਬਾਂ ਵਾਲੀ ਰੇਹੜੀਆਂ ਨੇ ਉਹ ਇਸ ਰੋਡ ਤੇ ਤੁਹਾਨੂੰ ਹਜ਼ਾਰਾਂ ਹੀ ਮਿਲ ਜਾਣੀਆਂ ਨੇ। ਬਾਈ ਕਿੱਥੇ ਲੱਭਦਾ? ਕੀ ਲੱਭਦਾ ਥੱਲੇ? ਕੀ ਆ? ਹੈਗਾ ਕੀ ਆ? ਉਹ ਕੀ ਲੱਭਦਾ? ਲੱਭਦਾ ਕੀ ਆ? ਕੀ ਲੱਭਦਾ?
कुछ नहीं भाजी, घूम फिर के काम।
ਕੀ ਡੇ ਕਿਧਰ ਹੈ? ਕੀ ਹੋਇਆ
कुछ नहीं भाई,
ਯਾਰ? ਤੂੰ ਵਿਚਾਲੇ ਲਈ ਬੇਟਾ, ਟ੍ਰੈਫਿਕ ਜਾਮ ਕੀਤਾ ਤੈਂ, ਸਾਈਡ ਤੇ ਲਾਉਣ ਨੂੰ।
बेचारे नहीं, वो चले काम।
ਫੜ ਕੇ ਗੱਲ ਕਰ ਲੈ ਯਾਰ, ਚੋਰੀ ਥੋੜੀ ਕੀਤੀ ਤੂੰ ਕੋਈ?
ਹਾਂ, ਫਿਰ
ਕੋਈ ਚੋਰੀ ਕੀਤੀ ਹੈ? ਚੋਰੀ ਕਰਦਾ ਪਿਆ, ਪਰਸ ਚੋਰੀ ਕਰਦਾ ਪਿਆ? ਤੂੰ ਕੰਮ ਕਰਦਾ ਪਿਆ ਆਪਣਾ, ਘੁੰਮ ਫਿਰ ਕੇ ਕੰਮ ਕਰਦਾ ਪਿਆ,
ਹਾਂ,
हाँ जी।
ਆਪਣੀ ਰੋਜੀ ਰੋਟੀ ਕਮਾਉਂਦਾ ਪਿਆ, ਦੱਸ ਤੂੰ ਗੱਲ ਖਤਮ।
ਤੈਨੂੰ ਮੈਂ ਸਵਾਲ ਪੁੱਛਿਆ, ਤੂੰ ਜਵਾਬ ਦੇ। ਹਾਂ,
ਤੂੰ ਡਰਦਾ ਕਾਹਨੂੰ ਪਿਆ? ਹਾਂਜੀ ਦੱਸੋ ਸਾਜੀ, ਕੀ ਕਹਿੰਦੇ ਹੋ?
ਤੁਸੀਂ ਟ੍ਰੈਫਿਕ ਦੇ ਵਿੱਚ ਖੜ ਸਾਰਾ ਦਿਨ ਕੰਮ ਕਰਦੇ ਹੋ, ਚੱਲਦੇ ਫਿਰਦੇ ਕੰਮ ਕਰਦੇ ਹੋ।
नहीं करते सर, चलते फिरते काम करते हैं। हाँ जी।
ਜਦੋਂ ਤੈਅ ਬਾਜ਼ਾਰ ਵਾਲੇ ਆਉਂਦੇ ਤੁਸੀਂ ਗਲੀ 'ਚ ਵੜ ਜਾਂਦੇ ਹੋ, ਹਨਾ?
हाँ जी।
ਇਹ ਤੁਰਦੇ
फिर ऐसी जेब थोड़ा काटे किसी की, काम कर रहे हैं, नंबर दो का काम।
ਕੰਮ ਮੈਂ ਮੈਂ ਕੰਮ ਦੀ ਗੱਲ ਕਰਦਾ ਪਿਆ, ਤੂੰ ਲੁਕਦਾ ਕਾਹਤੇ ਪਿਆ ਸੀ?
हाँ जी। ल- सामान ढूंढ रहे थे
ਤੂੰ ਭੱਜਦਾ ਕਿਉਂ ਪਿਆ?
ਤੈਨੂੰ ਮੈਂ
अपना, माल निकाल रहे थे नीचे से।
माल नीचे से माल निकाल रहे थे।
ਇਹ ਤੁਸੀਂ ਟ੍ਰੈਫਿਕ ਜਾਮ ਕਰਦੇ ਹੋ?
नहीं जी, ऐसे ਤੁਰ ਫਿਰ ਕੇ काम करते हैं।
ਉਹ ਸਾਰੇ ਕਹਿੰਦਾ ਤੁਰ ਫਿਰ ਕੇ ਕੰਮ ਕਰਦੇ ਹੋ।
हाँ जी, ਤੁਰ ਫਿਰ ਕੇ, और कोई खड़ने नहीं देगा।
ਸੋ ਇਹ ਤਸਵੀਰਾਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਮੀ, ਤਹਿ ਬਾਜ਼ਾਰੀ ਦੀ ਕਮੀ, ਟ੍ਰੈਫਿਕ ਪੁਲਿਸ ਦੀ ਕਮੀ, ਜਿਹੜੀ ਇਹਨਾਂ ਤੇ ਕਾਰਵਾਈ ਨਹੀਂ ਕਰਦੀ। ਸੋ ਇਹ ਮੈਂ ਇਕੱਲੀ ਇਹਨਾਂ ਦੀ ਗੱਲ ਨਹੀਂ ਕਰੂੰਗਾ, ਮੈਂ ਆਹ ਵੀ ਗੱਲ ਕਰੂੰਗਾ, ਕਿਉਂਕਿ ਅੱਗੇ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਪੁਰਬ ਦਾ ਵੱਡਾ ਨਗਰ ਕੀਰਤਨ ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ, ਉਹ ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਪੂਰਾ ਅੱਡੀ ਜ਼ੋਰ ਲਾਇਆ ਹੋਇਆ। ਐਕਰੋਚਮੈਂਟ ਦਿਨ ਬ ਦਿਨ ਹੁੰਦੀ ਹੈ, ਪਰ ਪਰਨਾਲਾ ਉੱਥੇ ਦਾ ਉੱਥੇ, ਮੁੜ ਮੁੜ ਖੋਟੀ ਬੋਹੜ ਥੱਲੇ ਮੈਂ ਕਹੂੰਗਾ, ਕਿਉਂਕਿ ਇਹਨਾਂ ਦੇ ਕੰਨਾਂ ਦੇ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਚਾਹੇ ਅੱਜ ਆ ਜਾਓ, ਚਾਹੇ ਕੱਲ੍ਹ ਆ ਜਾਓ, ਚਾਹੇ ਤੁਸੀਂ ਆਓ ਪਰਸੋਂ। ਅੱਗੇ ਦਿਖਾਉਣਾ ਤੁਹਾਨੂੰ ਮੈਂ ਇੱਕ ਵਾਰੀ ਹੋਰ, ਇੱਕ ਵਾਰੀ ਤੁਹਾਨੂੰ ਹੋਰ ਦਿਖਾਣਾ। ਅੱਗੇ ਤਾਂ ਮੈਂ ਕਹੀਗਾ ਉਹ ਚੱਲ ਗਿਆ, ਉਹ ਚੱਲ ਗਿਆ ਬਾਈ ਪਰੇ। ਮੈਂ ਪਹਿਲਾਂ ਜਰਾਬਾਂ ਦੀ ਗੱਲ ਕਰਦੀ, ਹੁਣ ਮੈਂ ਆ ਗਿਆ ਇਹ ਕੀ ਹੈ ਪਜਾਮੇ। ਵੀਰੇ ਵੀਰੇ ਓ ਵੀਰੇ, ਓ ਵੀਰੇ ਗੱਲ ਤਾਂ ਸੁਣ ਲੈ। ਓ ਵੀਰੇ ਵੀਰੇ ਐ ਨਾ ਕਰ ਯਾਰ, ਉਹ ਜਵਾਬ ਤਾਂ ਦੇ ਦੇ।
ਜਾ ਵੀਰੇ ਜਾ।
ਉਹ ਯਾਰ ਵਿਚਾਲੇ ਲਾਈਏ ਦਾਤਾ ਦੇ, ਉਹ ਵਿਚਾਲੇ ਲਾਈਏ ਦਾਤਾ ਦੇ ਹਲਾ। ਉਹ ਯਾਰ ਜਵਾਬ ਨਹੀਂ ਦਿੰਦਾ ਉਹ ਬੱਚਾ। ਅੱਛਾ ਇੱਕ ਗੱਲ ਹੋਰ ਆ, ਸਮਾਨ ਦੇਖੋ, ਉਹ ਇੱਕ ਛੱਡਿਆ, ਇੱਕ ਨੇ ਛੱਡਿਆ, ਦੂਜਾ ਆ ਗਿਆ, ਉਹ ਪਤਾ ਨਹੀਂ ਲੱਗਿਆ ਕਿੱਥੋਂ ਆ ਗਿਆ। ਬਈ ਟੀਮ ਵਰਕ ਦੇਖੋ ਇਹਨਾਂ ਦਾ। ਹੈਲੋ, ਇਹ ਵਿਚਾਲੇ ਲਾਈਏ
ਭਾਈ ਮੇਰਾ ਚੱਲਦਾ ਫਿਰਦਾ ਹੈਗਾ, ਤੁਰਦਾ ਫਿਰਦੇ ਨਾਲ ਹੀ ਚੱਲ ਪਈਦਾ ਆਪਾਂ, ਗਾਹਕ ਭਰ ਕੇ ਖੜੀਦਾ ਨਾਲ ਹੀ ਅੱਗੇ ਹੋਈਦਾ।
ਨਾਲ ਹੀ ਅੱਗੇ ਹੋਈਦਾ। ਅੱਛਾ ਜਿਹੜੇ ਲੋਕ ਖੜਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਭਾਈ ਮੈਂ ਕੀ ਕਹਿ ਸਕਦਾ ਹੈਗਾ,
ਕਿਉਂ ਨਾਲ ਵਾਲੇ? ਹਾਂ
ਬਾਜ਼ਾਰ ਹੈਗਾ, ਬਾਜ਼ਾਰ 'ਚ ਮਾੜਾ ਮੋਟਾ ਟ੍ਰੈਫਿਕ ਤਾਂ ਲੱਗਦਾ ਹੀ ਰਹਿੰਦਾ ਹੈਗਾ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ।
ਨਹੀਂ, ਕਿਤੇ ਨਾ ਕਿਤੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਆ,
ਜਿੰਨਾ
ਹਾਂ,
ਆਪਾਂ ਵੀ
ਜ਼ਿੰਮੇਵਾਰੀ ਬੰਦਾ ਆਪਾਂ
ਸਹੀ ਗੱਲ।
ਆਪਾਂ ਵੀ ਸ਼ਹਿਰ ਦੇ ਨਾਗਰਿਕ ਹਾਂ।
ਟ੍ਰੈਫਿਕ, ਜਿੰਨਾ ਸਾਡਾ ਬੰਦਾ ਆਪਾਂ ਘਟਾਈ
ਹਾਂ
ਅੱਛਾ ਤੁਸੀਂ, ਅੱਛਾ ਮੈਨੂੰ ਇਹ ਗੱਲ ਦੱਸੋ, ਤੁਸੀਂ ਨਹੀਂ ਚਾਹੁੰਦੇ ਵੀ ਜਿਹੜਾ ਚੌੜਾ ਬਾਜ਼ਾਰ ਆ ਵਧੀਆ ਮਾਡਲ ਟਾਊਨ ਵਰਗਾ ਹੋਵੇ?
ਦਾ ਟ੍ਰੈਫਿਕ। ਭਾਈ ਹੁਣ ਚੌੜੇ ਬਾਜ਼ਾਰ ਦਾ ਨਾਮ ਹੀ ਬਸ ਰਸ਼ ਕਰਕੇ ਹੈਗਾ, ਹੁਣ ਅਸੀਂ ਉੱਥੇ ਕੀ ਕਰ ਸਕਦੇ ਹੈਗੇ ਹਾਂ।
ਨਹੀਂ, ਰਸ਼ ਤਾਂ ਚਲੋ ਉਦਾਂ ਹੀ ਰਹੂਗਾ, ਤੁਸੀਂ ਮੰਨ ਲਓ ਵੀ ਵਧੀਆ ਹੋਣ ਦੁਕਾਨਾਂ ਐ ਟੌਰ।
ਹਾਂਜੀ, ਹਾਂ, ਡਿਵਲਪਮੈਂਟ ਤਾਂ ਸਰਕਾਰ ਹੀ ਕਰ ਸਕਦੀ, ਸਾਡੇ ਵਰਗਾ ਥੋੜ੍ਹੀ ਕਰ ਸਕਦਾ ਹੈਗਾ।
ਸਹਿਯੋਗ ਤਾਂ ਤੁਹਾਡਾ ਵੀ ਚਾਹੀਦਾ ਨਾਲ, ਜੇ ਤੁਸੀਂ ਜੇ ਤੁਸੀਂ ਹਾਮੀ ਭਰੋਗੇ।
ਸਹਿਯੋਗ ਸਾਡਾ ਦੇਖੋ, ਅਸੀਂ ਖੜੇ ਅਸੀਂ ਖੜੇ ਕੋਈ ਟ੍ਰੈਫਿਕ ਨਹੀਂ ਲੱਗੀ, ਇੰਨਾ ਕਰੀਦਾ ਟ੍ਰੈਫਿਕ ਕਢਾ ਦਈਦਾ ਬਾਹਰ ਇੰਨਾ ਬਸ।
ਹਾਂ। ਟ੍ਰੈਫਿਕ ਗੱਡੀ ਉਹ ਨਹੀਂ ਲੰਘਦੀ, ਟ੍ਰੈਫਿਕ ਕੀ ਲੰਘਦੀ ਨਹੀਂ ਗੱਡੀ।
ਹੂੰ
ਹੁਣ ਇਹ ਬਾਈ ਕਹਿੰਦਾ ਟ੍ਰੈਫਿਕ ਹੈ ਨਹੀਂ, ਹੁਣ ਜੇ ਇੱਧਰੋਂ ਗੱਡੀ ਆ ਜੇ ਮੈਂ ਕਹਿਣਾ ਲੰਘਦੀ ਨਹੀਂ ਗੱਡੀ ਬਾਈ।
ਹੂੰ
ਸਾਡੇ
ਲੰਘਦੀ ਨਹੀਂ ਗੱਡੀ ਕਿੱਥੇ। ਇਹ ਜੇ ਸਾਈਡ ਹੋਵੇ ਸਾਰੀ, ਭਾਵੇਂ ਕਿਵੇਂ ਮਰਜ਼ੀ ਗੱਡੀ ਲਈ ਫਿਰੀ ਚੱਲ, ਕਦੇ ਆ ਜਾ ਕਦੇ ਵਗ ਜਾ। ਹੁਣ ਤੁਸੀਂ ਐਂ ਲਾ ਲਓ ਵੀ ਮੋਟਰਸਾਈਕਲ ਹੀ ਲੰਘਦੇ ਨੇ, ਉਹ ਵੀ ਦੇਖ ਲਓ ਹੁਣ ਕਿਵੇਂ ਲੰਘ ਰਹੇ ਨੇ ਮੋਟਰਸਾਈਕਲ।
ਹੁਣ ਆਹ ਦੇਖੋ ਈ ਰਿਸ਼ਕੇ ਦੇਖੋ, ਸਰਕਾਰ ਨੂੰ ਇਹਨਾਂ ਦੇ ਜਿਹਦਾ ਕਾਬੂ ਕਰਨਾ, ਇਹਨਾਂ ਕਰਕੇ ਟ੍ਰੈਫਿਕ ਬਹੁਤ ਲੱਗਦਾ, ਇੱਕ ਲਾਈਨਾਂ ਹੀ ਲਾਈਨਾਂ ਲੱਗੀਆਂ ਹੁੰਦੀਆਂ।
ਹੂੰ ਲਾਈਨਾਂ ਦਾ ਵੀ ਲੱਗੀ ਹੁੰਦੀ ਆ।
ਹਾਂ,
ਔਰ ਸਾਡੀਆਂ ਤਾਂ ਕਹਿੰਦੇ ਅਸੀਂ ਗਾਹਕ ਭਰ ਕੇ ਨਾਲ ਹੀ ਅੱਗੇ ਕਰ ਲਈਦਾ, ਸਾਡਾ ਕੰਮ ਕੀ ਰੇਹੜੀ ਚਲਾਈ ਚਲੋ ਨਾਲ ਹੀ ਅੱਗੇ ਚੱਲ ਗਿਆ।
ਹੁਣ ਉਹ ਦੇਖੋ ਸਾਧਨ ਵੀ ਖੜੇ ਨੇ, ਮੋਟਰਸਾਈਕਲ ਵੀ ਖੜੇ ਨੇ।
ਆਹ ਦੇਖੋ ਕਨਵੇਸਾਂ ਖੜੀਆਂ ਵਿੱਚ, ਸਾਡਾ ਕੀ ਕਸੂਰ?
ਮੈਂ ਕਹੂੰਗਾ ਚਾਹੇ ਤਹਿ ਬਜ਼ਾਰੀ, ਚਾਹੇ ਟ੍ਰੈਫਿਕ ਪੁਲਿਸ, ਜ਼ਿਲ੍ਹਾ ਪ੍ਰਸ਼ਾਸਨ, ਇਹਨਾਂ ਸਾਰਿਆਂ ਨੂੰ ਇਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਇਹ ਜਿਹੜਾ ਚੌੜਾ ਬਾਜ਼ਾਰ ਆ ਇਹ ਵਾਕਈ ਚੌੜਾ ਹੋਵੇ। ਹੁਣ ਇਹ ਭੀੜਾ ਬਣ ਚੁੱਕਾ, ਮੈਂ ਟ੍ਰੈਫਿਕ ਜਿਵੇਂ ਪਹਿਲਾਂ ਕਿਹਾ ਟ੍ਰੈਫਿਕ ਬਾਜ਼ਾਰ। ਸੋ ਗੱਲਬਾਤ ਕਰਾਂਗੇ ਜਿਹੜੇ ਤਹਿ ਬਾਜ਼ਾਰੀ ਇੰਸਪੈਕਟਰ ਨੇ ਵਿਪਨ ਹਾਂਡਾ ਜੀ ਨਾਲ।
ਵਿਪਨ ਜੀ, ਅ, ਆਖਿਰ ਅਸੀਂ ਚੌੜਾ ਬਾਜ਼ਾਰ ਜਾ ਕੇ ਆਏ ਹਾਂ। ਜਦੋਂ ਗੱਡੀ ਲੰਘਦੀ ਹੈ ਤਹਿ ਬਜ਼ਾਰੀ ਦੀ ਜਾਂ ਪੁਲਿਸ ਦੀ ਲੰਘਦੀ ਹੈ, ਟ੍ਰੈਫਿਕ ਦੀ ਲੰਘਦੀ ਆ, ਉਦੋਂ ਤਾਂ ਸਾਰੇ ਚੱਕ ਕੇ ਸਮਾਨ ਚੱਕ ਕੇ ਪਿੱਛੇ ਕਰ ਲੈਂਦੇ ਆ। ਜਦੋਂ ਮੈਂ ਕਿਹਾ ਦਸ ਫੁੱਟ ਨਹੀਂ ਜਾਂਦੇ ਹੈਗੇ, ਸਮਾਨ ਚੱਕ ਕੇ ਜਦੋਂ ਦੁਬਾਰਾ ਫੇਰ ਟੇਬਲ ਲੱਗ ਜਾਂਦੇ ਨੇ। ਇਹ ਕਿਉਂ, ਕਿਸ ਦੀ ਸ਼ਹਿ 'ਤੇ, ਕੌਣ ਨੇ ਲੋਕ ਜਿਹੜੇ ਤੇ ਤੁਹਾਡਾ ਡਰ ਵੀ ਹੈ ਨਹੀਂ ਜਾਂ ਪੁਲਿਸ ਦਾ ਡਰ ਵੀ ਹੈ ਨਹੀਂ ਗਾ?
ਨਹੀਂ, ਇਸ ਗੱਲ ਨੂੰ ਨਹੀਂ ਮੈਂ ਕਹਿ ਸਕਦਾ ਡਰ ਨਹੀਂ ਹੈਗਾ, ਡਰ ਤਾਂ ਹੈਗਾ। ਐਕਚੁਅਲ ਉਹ ਐਕਸਰਸਾਈਜ਼ ਕਰਦੇ ਹੈ, ਜਿਵੇਂ ਕਹਿ ਦਿਓ ਵੀ ਜੇ ਤਿੰਨ ਵਾਰੀ ਐਕਸਰਸਾਈਜ਼ ਗੱਡੀ ਲੰਘੀ, ਤਿੰਨ ਵਾਰੀ ਟੇਬਲ ਅੰਦਰ ਕਰ ਲੈਂਦੇ।
ਹੂੰ
ਉਹਨਾਂ ਦਾ ਪ੍ਰੋਪਰ ਹਜੇ ਮਨ ਨਹੀਂ ਬਣਿਆ ਗਾ ਵੀ ਸਾਨੂੰ ਇਹ ਅੰਦਰ ਕਰਨਾ ਪਊਗਾ, ਕਿਉਂਕਿ ਉਹ ਮਨ ਨਾ ਬਣਨ ਦਾ ਕਾਰਨ ਉਹ ਬਹੁਤ ਲੰਬਾ ਸਮਾਂ ਅਰਸਾ ਇਹ ਲਗਾ ਚੁੱਕੇ ਨੇ।
ਹੂੰ ਹੂੰ ਤੁਸੀਂ ਸਮਾਨ ਵੀ ਚੱਕਦੇ ਹੋ, ਰੇਹੜੀ ਵੀ ਚੱਕ ਲੈਂਦੇ ਹੋ, ਟੂ ਵੀਲਰ ਦੀ ਟ੍ਰੈਫਿਕ ਬੜੀ ਆ- ਆਵਾਜਾਈ ਹੈਗੀ ਆ, ਉਸ ਨੂੰ ਕਿੱਦਾਂ ਦੇਖਦੇ? ਕਿਉਂਕਿ ਇੱਕ ਰੇਹੜੀ ਇੱਥੇ ਲੱਗੀ ਹੁੰਦੀ ਹੈ, ਦੂਜੀ ਇੱਥੇ ਲੱਗੀ ਹੁੰਦੀ ਹੈ, ਤੀਜੀ ਇੱਥੇ ਲੱਗੀ ਹੁੰਦੀ ਹੈ। ਇਸੇ ਤਰ੍ਹਾਂ ਵਹੀਕਲ ਇਸ ਤਰ੍ਹਾਂ ਲੱਗੇ ਹੁੰਦੇ ਨੇ, ਲਾਈਨਾਂ ਵਿੱਚ ਤਾਂ ਵਹੀਕਲ ਲੱਗਦਾ ਨਹੀਂ ਗਾ। ਉਸ ਨੂੰ ਦੇਖ ਕੇ ਤੁਸੀਂ ਕਾਰਵਾਈ ਕ- ਕੀਤੀ ਨਹੀਂ ਕੀਤੀ, ਇਹ ਤੁਹਾਨੂੰ ਪਤਾ।
ਨਹੀਂ, ਵਾਹੀਕਲ ਦੇਖੋ ਜਿਹੜੀ ਹੈਗੀ, ਮੈਂ ਆਪਦੇ ਐਡਮਿਨਿਸਟ੍ਰੇਟਰ ਨੂੰ ਕਹਿ ਸਕਦਾ ਜਾਂ ਮੇਰੇ ਨਾਲ ਏ ਸੀ ਪੀ ਜਤਿਨ ਬਾਂਸਲ ਜੀ ਹੁੰਦੇ, ਮੈਂ ਉਹਨਾਂ ਨੂੰ ਕਹਿੰਦਾ, ਜਾਂ ਮੇਰੇ ਨਾਲ ਕੋਈ ਵੀ ਟਰੈਫਿਕ ਵਾਲਾ ਇੰਚਾਰਜ ਹੁੰਦਾ, ਉਹਨਾਂ ਨੂੰ ਮੈਂ ਆਪਦਾ ਸੁਝਾਅ ਜ਼ਰੂਰ ਦਿੰਦਾ ਵੀ ਦੇਖੋ, ਜਿਹੜਾ ਟੂ ਵੀਲਰ ਹੈ ਜਾਂ ਬਾਹੂਬਲੀ ਹੈ, ਉਹ ਰੈਗੂਲਰ ਲਾਈਨ ਬਣਾ ਕੇ ਚੱਲਦਾ, ਭਾਵੇਂ ਉਹ ਦਸ ਹੋਣ, ਉਹਦੇ ਸਵਾਰੀ ਇੱਕ ਬੈਠੀ ਹੋਵੇ, ਉਹ ਆਪਦੀ ਲਾਈਨ ਨਹੀਂ ਵਿੱਚੋਂ ਤੋੜਦਾ ਕਦੀ ਵੀ, ਜਿਹੜਾ ਕਿ ਟਰੈਫਿਕ ਦਾ ਅੱਜ ਕੱਲ੍ਹ ਮੇਨ ਕਾਰਨ ਬਣਿਆ ਪਿਆ, ਲੁਧਿਆਣੇ ਨਹੀਂ ਸਾਰੇ ਸ਼ਹਿਰਾਂ ਦੇ ਵਿੱਚ।
ਹੂੰ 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 ਅ, ਕਿਉਂ ਇਹ ਹੁੰਦਾ? ਜਿਵੇਂ ਮੈਂ ਪਹਿਲਾਂ ਹੀ ਕਿਹਾ, ਇਹ ਇਹ ਤੁਸੀਂ ਐਕਸਰਸਾਈਜ਼ ਦੀ ਗੱਲ ਕੀਤੀ ਹੈ। ਐਕਸਰਸਾਈਜ਼ ਤਾਂ ਚਲੋ ਉਹ ਸਵੇਰੇ ਵੀ ਲਾਉਂਦੇ ਨੇ, ਉਹ ਰਾਤ ਨੂੰ ਚੱਕਣਾ ਹੀ ਹੁੰਦਾ, ਪਰ ਤੁਸੀਂ ਜਦੋਂ ਆਉਂਦੇ ਹੋ ਉਹ ਚੱਕ ਲੈਂਦੇ ਆ, ਲਾਹ ਲੈਂਦੇ ਆ, ਚੱਕ ਲੈਂਦੇ ਆ। ਇਹਨਾਂ ਨੂੰ ਡਰ ਹੈ ਨਹੀਂ ਕਿਸੇ ਚੀਜ਼ ਦਾ। ਮੈਂ ਪਹਿਲਾਂ ਵੀ ਕਹਿੰਦਾ ਡਰ ਨਹੀਂ ਹੈਗਾ ਕਿਸੇ ਨੂੰ, ਕਿਉਂਕਿ ਤੁਹਾਡਾ ਡਰ ਨਹੀਂ ਹੈਗਾ ਨਾ ਪੁਲਿਸ ਦਾ ਡਰ ਹੈ। ਇਹ ਕਿਸ ਦੀ ਸ਼ਹਿ 'ਤੇ ਹੈ ਕਿ ਕੀ ਇਹਨਾਂ ਇਹ ਉੱਤੇ ਤੱਕ ਜਾਂ ਰੁਪਈਆ ਰੁਪਈਆ ਜਾਂਦਾ ਜਾਂ ਕਿੱਦਾਂ?
ਦੇਖੋ, ਮੈਂ ਇਹ ਨਹੀਂ ਕਹਿੰਦਾ ਡਰ ਨਹੀਂ ਹੈਗਾ ਜਾਂ ਚੈ ਨਹੀਂ ਹੈਗਾ। ਐਕਚੁਅਲ ਆਮ ਪਬਲਿਕ ਉੱਠਣਾ ਨਹੀਂ ਚਾਹੁੰਦੀ ਗੀ, ਮੂਹਰੇ ਆਉਣਾ ਨਹੀਂ ਚਾਹੁੰਦੀ, ਫੇਸ ਕਰਨਾ ਨਹੀਂ ਚਾਹੁੰਦੀ।
ਹੂੰ ਹੂੰ
ਹੁਣ ਤੁਸੀਂ ਦੇਖਿਆ ਹੋਣਾ ਪਿੰਕ ਪਲਾਜ਼ਾ ਦੇ ਬਾਹਰ ਲਗਭਗ ਪੈਂਤੀ ਚਾਲੀ ਸਾਲ ਪਹਿਲਾਂ ਕੋਈ ਕਬਜ਼ੇ ਹੋਏ ਸੀਗੇ।
ਹੂੰ ਹੂੰ
ਉੱਥੇ ਪਿੰਕ ਪਲਾਜ਼ਾ ਨੇ ਆਪ ਸ਼੍ਰੇਅ ਲਿੱਤਾ, ਉਹ ਆਪ ਜਾ ਕੇ ਮੂਹਰੇ ਆਏ, ਉਹਨਾਂ ਨੇ ਬੰਦ ਵੀ ਕਰਨਾ ਪਿਆ, ਉਹ ਟੇਬਲ ਚੱਕੇ ਗਏ।
ਹੂੰ ਹੂੰ
ਜਦੋਂ ਤੱਕਰ ਤੁਹਾਡੇ ਮੂਹਰੇ ਕੋਈ ਚੀਜ਼ ਆ ਕੇ ਲੱਗੂਗੀ, ਤੁਸੀਂ ਉਹਨੂੰ ਹਟਾਓਗੇ ਨਹੀਂ ਜਾਂ ਤੁਸੀਂ ਉਹਦੇ ਤੋਂ ਪੈਸੇ ਲਓਗੇ, ਉਹ ਫਿਰ ਪਿੱਛੇ ਨਹੀਂ ਹਟੂਗਾ ਜੀ।
ਹੂੰ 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 ਪੈ- ਪੈਸੇ ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ?
ਜਿਵੇਂ ਕੋਈ ਦੁਕਾਨਦਾਰ ਟੇਬਲ ਲਵਾਉਂਦਾ ਹੈ, ਜਿਵੇਂ ਹੁਣ ਤੁਸੀਂ ਐਕਸਰਸਾਈਜ਼ ਦੀ ਗੱਲ ਕਰਦੇ ਹੋ, ਐਕਸਰਸਾਈਜ਼ ਮੀਨਸ ਇਹ ਨਹੀਂ ਹੁੰਦਾ ਗਾ ਜੇ ਪੰਜ ਸੱਤ ਵਾਰੀ ਲਗਾਤਾਰ ਜੁਰਮਾਨਾ ਹੋਊਗਾ ਫਿਰ ਹੀ ਇਹ ਰੈਗੂਲਰ ਪਬਲਿਕ ਹਟੂਗੀ।
ਹੂੰ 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 ਜੁਰਮਾਨਾ ਕਿੰਨਾ ਕੁ ਲਗਾਇਆ ਇਹਨਾਂ ਨੂੰ ਤੁਸੀਂ?
ਦੇਖੋ, ਜੁਰਮਾਨਾ ਜਿੰਨ ਜਿੰਨੀ ਵਾਰੀ ਅਸੀਂ ਡਰਾਈਵ ਕਰਦੇ ਹਾਂ, ਜਿੰਨੀ ਵਾਰੀ ਸਮਾਨ ਜ਼ਬਤ ਕਰਦੇ, ਉਹਨੂੰ ਜੁਰਮਾਨਾ ਦੇ ਕੇ ਹੀ ਛੱਡਦੇ ਹਾਂ।
ਹੂੰ ਹੂੰ ਕਿੰਨਾ ਜੁਰਮਾਨਾ? ਪਹਿਲੀ ਵਾਰ ਜੁਰਮਾਨਾ ਕਿੰਨਾ ਲਾਉਂਦੇ, ਦੂਜੀ ਵਾਰ ਕਿੰਨਾ ਲਾਉਂਦੇ?
ਨਹੀਂ, ਇਹ ਨਹੀਂ ਹੁੰਦਾ ਗਾ ਜੀ, ਇਹ ਦੋ ਤਰ੍ਹਾਂ ਦਾ ਹੁੰਦਾ।
ਹਾਂ।
ਪਹਿਲੀ ਵਾਰੀ ਅਸੀਂ ਜੁਰਮਾਨਾ ਜੇ ਟੇਬਲ ਦਾ ਹਜ਼ਾਰ ਰੁਪਈਆ ਲੈਂਦੇ, ਜੋ ਨਹੀਂ ਹਟਦਾ ਫਿਰ ਅਸੀਂ ਇਹਨੂੰ ਕੋਰਟ ਦੇ ਵਿੱਚ ਵੀ ਭੇਜ ਦਿੰਦੇ ਹਾਂ।
ਹੂੰ ਹੂੰ ਕੋਰਟ ਦੇ ਵਿੱਚ ਭੇਜ ਦਿੰਦੇ ਹੋ। ਹਟਦੇ ਤਾਂ ਫਿਰ ਵੀ ਹੈ ਨਹੀਂ ਗੇ।
ਨਹੀਂ, ਐ ਨਹੀਂ ਕਹਿ ਸਕਦੇ ਹਟਦੇ ਨਹੀਂ। ਜਿਨ੍ਹਾਂ ਦੇ ਦਸ ਦਸ ਚਲਾਨ ਪਏ ਹੋਏ ਕੋਰਟ ਦੇ ਵਿੱਚ, ਕਈ ਪੁਰਾਣੇ, ਤੁਸੀਂ ਆ ਜਿਓ, ਮੈਂ ਤੁਹਾਨੂੰ ਕੱਢ ਕੇ ਦਿਖਾਊਂਗਾ, ਉਹ ਹਟੇ ਵੀ ਹੋਏ ਆ।
ਹੂੰ ਹੂੰ ਹੂੰ
ਉਹ ਤਾਂ ਇਹ ਵੀ ਕਹਿ ਦਿੰਦੇ ਵੀ ਸਾਡੇ ਜਦੋਂ ਇਹ ਲੱਗਦਾ ਸੀਗਾ, ਇਹਨੂੰ ਗੱਲ ਨੂੰ ਤਿੰਨ ਸਾਲ ਹੋ ਗਏ, ਪਰ ਚਲਾਨ ਸਾਨੂੰ ਹਜੇ ਵੀ ਆਈ ਜਾਂਦੇ।
ਹੂੰ ਹੂੰ ਮੇਰੇ ਤੁਹਾਡੇ ਨਾਲ ਫੋਨ 'ਤੇ ਵੀ ਗੱਲ ਹੋਈ ਸੀ ਕਿ ਨਾਗਪਾਲ ਦੇ ਸ਼ੂ ਦੇ ਬਾਹਰ ਟ੍ਰੈਫਿਕ ਵੀ ਆ, ਰੇਹੜੀਆਂ ਮਿਲ ਗਿਆ, ਇੱਕ ਸਬਜ਼ੀ ਇੱਕ ਫਰੂਟ ਵਾਲੇ ਨੂੰ ਲੈ ਕੇ ਚੈ ਚੈਲੰਜ ਕੀਤਾ ਗਿਆ ਸੀਗਾ। ਉਹ ਉਸ ਚੈਲੰਜ ਨੂੰ ਕਬੂਲਿਆ ਤੁਸੀਂ ਵੀ ਹਟਾਇਆ ਜਾਊਗਾ, ਉਹ ਹਟਾਇਆ ਕਿ ਨਹੀਂ ਹਟਾਇਆ ਗਿਆ?
ਨਹੀਂ, ਹਟਾਇਆ ਗਿਆ ਜੀ, ਬਿਲਕੁਲ ਹਟਾਇਆ ਗਿਆ।
ਹੂੰ
ਐਕਚੁਅਲ ਦੇਖੋ, ਫੈਸਟੀਵਲ ਹੋਣ ਕਰਕੇ ਤੁਸੀਂ ਵੀ ਸਮਝਦੇ ਹੋ, ਧਾਰਮਿਕ ਫੈਸਟੀਵਲ ਆ ਗਏ ਸੀ ਵਿੱਚ, ਕਾਫੀ ਲੋਕਾਂ ਨੇ ਕਹਿਣ ਲੱਗ ਗਏ ਵੀ ਜਿਹੜੇ ਹੈਗੇ ਫੈਸਟੀਵਲ ਕਰਕੇ ਅਸੀਂ ਥੋੜ੍ਹਾ ਜਿਹਾ ਸਲੋਅ ਹੋ ਗਏ ਸੀ।
ਹੂੰ ਹੂੰ
ਹੁਣ ਵੀ ਸਾਡੀਆਂ ਰੈਗੂਲਰ ਕਾਰਵਾਈਆਂ ਚੱਲਦੀਆਂ ਸੀ। ਹੁਣ ਸਾਢੇ ਤਿੰਨ ਸੌ ਸਾਲਾ ਸ਼ੋਭਾ ਯਾਤਰਾ ਆ ਰਹੀ ਹੈ, ਅਸੀਂ ਉਹਦੇ ਵਿੱਚ ਹੀ ਜ਼ਿਆਦਾ ਧਿਆਨ ਦੇ ਰਹੇ ਹਾਂ ਕਿ ਸ਼ੋਭਾ ਯਾਤਰਾ ਨੂੰ ਟਰੈਫਿਕ ਦੇ ਵਿੱਚ ਕੋਈ ਵਿਘਨ ਨਾ ਪਵੇ।
ਹੂੰ ਹੂੰ ਚਲੋ, ਹੂੰ, ਤੁਹਾਡੇ ਨਾਲ ਲੋਕੀ ਲੜਦੇ ਵੀ ਨੇ, ਬਹਿਸ ਵੀ ਕਰਦੇ ਨੇ, ਹੱਥੋਂ ਪਾਈ ਤੱਕ ਜਾਂਦੇ ਜਾਣ ਤੱਕ ਜਾਂਦੇ ਨੇ। ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਇੱਕ ਅਫਸਰ ਦਾ ਇੱਕ ਆਮ ਪਬਲਿਕ ਨਾਲ ਇਸ ਬਹਿਸ ਵਸਈਏ ਨੂੰ ਲੈ ਕੇ ਤੁਸੀਂ ਤੁਹਾਡਾ ਰਵੱਈਆ ਕਿਸ ਤਰ੍ਹਾਂ ਦਾ?
ਨਹੀਂ, ਮੈਂ ਦੇਖੋ ਪਹਿਲਾਂ ਤਾਂ ਹਰੇਕ ਨੂੰ ਬੇਨਤੀ ਹੀ ਕਰਦਾ ਜੀ, ਮੈਂ ਤਾਂ ਇੱਥੋਂ ਤੱਕ ਵੀ ਕਹਿ ਦਿੰਦਾ, ਜੇ ਕੋਈ ਸਾਡਾ ਸਮਾਨ ਕੋਈ ਤੁਹਾਡਾ ਗਲਤ ਚੱਕਿਆ ਗਿਆ, ਕੋਈ ਗੱਲ ਨਹੀਂ, ਤੁਸੀਂ ਮੇਰੇ ਦਫ਼ਤਰ ਆ ਜਿਓ, ਮੈਂ ਤੁਹਾਨੂੰ ਵੈਸੇ ਵੀ ਦੇ ਦੂੰਗਾ ਫਸਟ ਵਾਰਨਿੰਗ ਦੇ ਕੇ।
ਹੂੰ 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 ਹੂੰ
ਪਰ ਜੇ ਅਗਲਾ ਸਾਡੇ ਮੁਲਾਜ਼ਮ ਨਾਲ ਦਰਜਾ ਚਾਰ ਨਾਲ ਕੋਈ ਜ਼ਿਆਦਾ ਬਦਸਲੂਕੀ ਕਰਦਾ, ਫਿਰ ਉਹਦੇ ਵਿੱਚ ਤਾਂ ਜੁਰਮਾਨੇ ਤੋਂ ਛੱਡੋ, ਸਾਨੂੰ ਅਸੀਂ ਕਾਨੂੰਨੀ ਕਾਰਵਾਈ ਵੀ ਕਰਦੇ ਹਾਂ।
ਹੂੰ ਹੂੰ ਹੂੰ
ਜਿਵੇਂ ਕਿ ਮੌਜਪੁਰੇ 'ਚ ਅਸੀਂ ਸਾਡੇ 'ਤੇ ਸਾਡੀ ਟੀਮ 'ਤੇ ਕਿਸੇ ਨੇ ਹਮਲਾ ਕੀਤਾ ਸੀ, ਉੱਥੇ ਇੱਕ ਐਫ ਆਰ ਆਈ ਵੀ ਦਰਜ ਹੋਈ ਸੀ।
ਹੂੰ ਹੂੰ ਮੈਂ ਅਖੀਰਲੇ ਸਵਾਲ 'ਤੇ ਆਊਂਗਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਸ਼ੋਭਾ ਯਾਤਰਾ ਵੀ ਆ ਰਹੀ ਹੈ, ਤੁਹਾਡੀ ਵੀ ਡਿਊਟੀ ਵਿੱਚ ਵਿਘਨ ਨਾ ਪਵੇ, ਲੋ ਟਰੈਫਿਕ ਵੀ ਸਹੀ ਰਹੇ, ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਸਾਰੇ ਦੁਕਾਨਦਾਰਾਂ ਵੀਰਾਂ ਨੂੰ, ਰੇਹੜੀ ਫੜੀ ਵਾਲਿਆਂ ਨੂੰ, ਸਾਰਿਆਂ ਨੂੰ, ਰੇਹੜੀ ਫੜੀ ਵਾਲਿਆਂ ਨੂੰ ਵੀ ਇਹ ਕਹੂੰਗਾ, ਤੁਸੀਂ ਦੇਖੋ ਰੋਜੀ ਰੋਟੀ ਕਮਾਓ, ਰੋਜੀ ਰੋਟੀ ਕਮਾਉਣਾ ਉਹਨਾਂ ਦਾ ਹੱਕ ਹੈ, ਪਰ ਰੋਜੀ ਰੋਟੀ ਕਮਾਉਣ ਦੇ ਨਾਲ ਇਹ ਨਾ ਰੱਖੋ ਵੀ ਤੁਸੀਂ ਬਾਜ਼ਾਰ ਦੇ ਵਿੱਚ ਟਰੈਫਿਕ ਨੂੰ ਬੜਾਵਾ ਦਿਓ।
ਹੂੰ
ਤੁਸੀਂ ਤੁਰਦੇ ਫਿਰਦੇ ਵੇਚੋ, ਕਦੀ ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰੂਗਾ।
ਹੂੰ
ਮੈਂ ਛੱਡੋ, ਮੇਰੀ ਹਾਇਰ ਅਥੋਰਟੀ ਵੀ ਤੁਹਾਨੂੰ ਕਦੀ ਪਰੇਸ਼ਾਨ ਨਹੀਂ ਕਰੂਗੀ।
ਹੂੰ
ਪਰ ਜੇ ਤੁਸੀਂ ਕਹੋ ਵੀ ਨਹੀਂ, ਅਸੀਂ ਇਹ ਤਾਂ ਪੱਕਾ ਸਾਡੀ ਜਗ੍ਹਾ ਹੀ ਹੈ, ਅਤੇ ਉਸ 'ਤੇ ਟਰੈਫਿਕ ਵੀ ਰੁਕੂਗਾ, ਤੇ ਉਹ ਕਾਰਪੋਰੇਸ਼ਨ ਨਗਰ ਨਿਗਮ ਲੁਧਿਆਣਾ ਵੱਲੋਂ ਕਾਰਵਾਈ ਕੀਤੀ ਜਾਊਗੀ।
ਹੂੰ। ਅੱਛਾ, ਜਿਹੜੇ ਤੁਰਦੇ ਫਿਰਦੇ ਚੱਲਦੇ ਨੇ ਉਹ ਉਹ ਜਾਇਜ਼ ਆ? ਜਿਹੜੇ ਇੱਕ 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 ਜਗ੍ਹਾ ਤੇ ਤਿੰਨ ਤਿੰਨ ਰੇਹੜੀਆਂ ਬਰਾਬਰ ਚੱਲਦੀਆਂ ਪਈਆਂ, ਉਹ ਜਾਇਜ਼ ਨੇ?
ਉਹ ਦੇਖੋ ਤੁਰ ਨਹੀਂ, ਉਹ ਨਹੀਂ ਜਾਇਜ਼। ਤੁਰਦੇ ਫਿਰਦੇ ਦਾ ਮੀਨਸ ਇਹ ਵੈ ਵੀ ਤੁਸੀਂ ਇੱਕ ਗਲੀ ਚਲੇ ਗਏ, ਫਿਰ ਦੂਸਰੀ ਗਲੀ ਚਲੇ ਗਏ, ਫਿਰ ਤੀਸਰੀ ਗਲੀ ਚਲੇ ਗਏ।
ਹਾਂ। ਹੂੰ ਹੂੰ
ਐ ਨਹੀਂ ਵੀ ਦੋ ਦੋ ਚਾਰ ਚਾਰ ਸਟੈਪ ਆਪਾਂ ਕਹੀਏ, ਉਹਨੂੰ ਅਸੀਂ ਤੁਰਦਾ ਫਿਰਦਾ ਨਹੀਂ ਕਹਿ ਸਕਦੇ।
ਹੂੰ ਹਾਂ, ਇਹ ਚੀਜ਼ ਹੋ ਰਹੀ ਹੈ ਨਾ, ਇਹ ਚੀਜ਼ ਹੋ ਰਹੀ ਹੈ।
ਉਹ ਤਾਂ ਇੱਕ ਤਰ੍ਹਾਂ ਖੜਾਅ ਹੀ ਹੋ ਗਿਆ। ਨਹੀਂ, ਉਹ ਖੜਾਵਾ ਹੀ ਹੁੰਦਾ ਵਾ, ਉਹ ਤੁਰਦਾ ਫਿਰਦਾ ਨਹੀਂ ਗਿਣਿਆ ਜਾ ਸਕਦਾ ਆਪਾਂ।
ਹੂੰ ਹੂੰ ਉਹਨਾਂ ਤੇ ਕਾਰਵਾਈ ਹੋਊਗੀ।
ਬਿਲਕੁਲ ਕਾਰਵਾਈ ਹੋਊਗੀ।